DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਤੋਂ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇਵਾਲਾ। ਸੋ ਅੱਜ ਤੁਹਾਨੂੰ ਨਵੀਂ ਖਬਰ ਦੇਣ ਲੱਗੇ ਹਾਂ। ਮੁਕਤਸਰ ਸਾਹਿਬ ਤੋਂ ਜਿਹੜਾ ਬਠਿੰਡੇ ਨੂੰ ਰੋਡ ਜਾ ਰਿਹਾ, ਉਸ ਰੋਡ ਦੇ ਵਿੱਚੋਂ ਇੱਕ ਵਰਕੰਦੀ ਪਿੰਡ ਨੂੰ ਰੋਡ ਨਿਕਲਦਾ ਹੈ। ਸੋ ਵਰਕੰਦੀ ਪਿੰਡ ਨੂੰ ਰੋਡ ਨਿਕਲਦਾ, ਵਰਕੰਦੀ ਪਿੰਡ ਤੋਂ ਆ ਰਹੀ ਇੱਕ ਸਿਲੰਡਰਾਂ ਦੀ ਭਰੀ ਹੋਈ ਗੱਡੀ, ਜਿਹੜਾ ਕਿ ਛੋਟਾ ਹਾਥੀ, ਸਟੀਅਰਿੰਗ ਖੁੱਲਣ ਕਾਰਨ ਸੜਕ ਦੇ ਨਾਲ ਹੀ ਬਿਲਕੁਲ ਜਿਹੜਾ ਪਲਟ ਗਿਆ ਬੁਰੀ ਤਰ੍ਹਾਂ, ਚਾਰੇ ਟਾਇਰ ਉੱਪਰ ਹੋ ਗਿਆ। ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸੋ ਮੈਂ ਬੇਨਤੀ ਕਰਾਂ, ਨਾਲ ਨਾਲ ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਬੇਨਤੀ ਕਰਦਾ ਮੈਂ ਡਰਾਈਵਰ ਵੀਰਾਂ ਨੂੰ ਕਿ ਚੱਲਣ ਦੇ ਸਮੇਂ ਆਪਦੀ ਗੱਡੀ ਚੈੱਕਅਪ ਕਰਕੇ ਪੂਰੀ, ਸਟੀਅਰਿੰਗ, ਬ੍ਰੇਕ, ਉਹਦਾ ਗੇਅਰ ਜੋ ਵੀ ਹੈਗਾ ਗੱਡੀ ਦਾ ਹਨਾ, ਚੈੱਕਅਪ ਕਰਕੇ ਵੀਰ ਜੀ ਧਿਆਨ ਨਾਲ ਤੁਰਿਆ ਕਰੋ। ਤੇ ਬਹੁਤ ਮਾੜੀ ਜਿਹੜੀ ਘਟਨਾ ਹੋਈ ਹੈ, ਪਰ ਡਰਾਈਵਰ ਵੀਰ ਤੇ ਜਿਹੜਾ ਨਾਲ ਉਹਦੇ ਹੈਲਪਰ ਹੁੰਦਾ ਹੈ, ਦੋਨੇ ਵੀਰ ਵਾਲ-ਵਾਲ ਬਚੇ ਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਤਰ੍ਹਾਂ ਦੀ ਕੋਈ ਸੱਟ ਨਹੀਂ ਲੱਗੀ। ਗੱਡੀ ਹੌਲੀ ਸੀਗੀ ਤੇ ਸਟੀਅਰਿੰਗ ਖੁੱਲਣ ਕਾਰਨ ਜਿਹੜੀ ਗੱਡੀ ਬੇਕਾਬੂ ਹੋ ਕੇ ਪਲਟ ਚੁੱਕੀ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਤੇ ਜੁੜੇ ਰਹਿਣਾ ਸਾਡੇ ਨਾਲ। ਮਿਲਦੇ ਆ ਜਲਦੀ ਅਗਲੀ ਖਾਸ ਰਿਪੋਰਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
DELHI CRIME NATIONAL NEWS, ਨਜ਼ਰ ਸਭ ਪਰ।